ਡੇਲੀ ਦੀ ਤਰ੍ਹਾਂ ਬੇਟਾ ਅੱਜ ਆਪਾਂ ਫੇਰ ਤੁਹਾਨੂੰ ਮੈਥਸ ਦੇ ਸਮ ਪੁੱਛਦੇ ਹਾਂ। ਸਾਰੇ ਬੱਚੇ ਇਹਨਾਂ ਦੇ ਜਵਾਬ ਦੇਣਗੇ। ਸੁਣੋਗੇ ਤੁਸੀਂ ਧਿਆਨ ਨਾਲ ਕੁਐਸਚਨ ਨੂੰ, ਫਿਰ ਇਹਦਾ ਜਵਾਬ ਦੋਗੇ। ਹਾਂਜੀ, ਰਾਮ ਕੋਲ ਪਚਾਨਵੇਂ ਕੱਚ ਦੀਆਂ ਗੋਲੀਆਂ ਹਨ। ਰਾਮ ਕੋਲ ਪਚਾਨਵੇਂ ਕੱਚ ਦੀਆਂ ਗੋਲੀਆਂ ਹਨ।
ਇੰਗਲਿਸ਼ ਬੋਲੀ।
ਪਚਾਨਵੇਂ ਕੱਚ ਦੀਆਂ ਗੋਲੀਆਂ ਨੇ। ਉਸਨੇ ਅਠਾਹਠ ਗੋਲੀਆਂ ਆਪਣੇ ਦੋਸਤ ਨੂੰ ਦੇ ਦਿੱਤੀਆਂ।
ਅਠਾਹਠ।
ਅਠਾਹਠ। ਰਾਮ ਕੋਲ ਪਚਾਨਵੇਂ ਪਚਾਨਵੇਂ ਗੋਲੀਆਂ ਕੱਚ ਦੀਆਂ ਨੇ। ਉਸਨੇ ਅਠਾਹਠ ਗੋਲੀਆਂ ਆਪਣੇ ਦੋਸਤ ਨੂੰ ਦੇ ਦਿੱਤੀਆਂ, ਤਾਂ ਦੱਸੋ ਉਸ ਕੋਲ ਕਿੰਨੀਆਂ ਗੋਲੀਆਂ ਰਹਿ ਗਈਆਂ? ਧਿਆਨ ਨਾਲ ਕਰਿਓ ਜਿਹੜਾ ਵੀ ਕਰਨਾ ਆਨਸਰ ਆਪਦਾ। ਪਹਿਲਾਂ ਇੱਧਰਲੀ ਟੀਮ ਦਾ ਹੱਥ ਖੜਾ ਸੀ, ਕਿਰਨ ਦੀ ਟੀਮ ਦਾ। ਹਾਂਜੀ ਹਰਜੋਤ।
ਸਤਾਰਾਂ ਜੀ। ਮੈਮ ਜੀ, ਮੈਮ ਸਾਡੇ ਘਰ ਜੀ।
ਲਵਪ੍ਰੀਤ।
ਨਹੀਂ।
ਅਰਸ਼ੀ।
ਸਤਾਈ।
Very good. ਕਿੰਨਾ ਆਨਸਰ ਹੈ ਇਹਦਾ?
ਸਤਾਈ।
ਦੇਖ ਲਓ ਲਵਪ੍ਰੀਤ, ਹਰਜੋਤ, ਤੁਸੀਂ ਹੁਸ਼ਿਆਰ ਬਣਦੇ ਹੋ ਤੇ ਤੁਸੀਂ ਆਨਸਰ ਦੇਤਾ ਗਲਤ। ਇਹ ਤਾਂ ਸਿੰਪਲ ਜੋੜ ਘਟਾਓ ਦਾ ਸਵਾਲ ਸੀ। ਹਾਂ ਹਾਂ, ਘਟਾਓ ਕਰਨਾ, ਘਟਾਓ ਗਲਤ ਕਰਤਾ ਇਹਨੇ, ਸਤਾਈ ਕੱਢ, ਇਹਨੇ ਛੱਬੀ ਕੱਢਤਾ, ਉਹਨੇ ਸਤਾਰਾਂ ਹੀ ਕੱਢਤਾ, ਹੈ ਨਾ? ਫੇਰ ਤੁਹਾਨੂੰ ਕਹਿੰਦੀ ਹੁੰਦੀ ਹੈ ਕਿ ਕਾਹਲੀ ਨਾ ਕਰਿਆ ਕਰੋ। ਜੇ ਤੁਹਾਡਾ ਹੱਥ ਪਹਿਲਾਂ ਖੜਾ ਤਾਂ ਤੁਸੀਂ ਜਵਾਬ ਗਲਤ ਦੇ ਦਿੰਦੇ ਹੋ ਉੱਥੇ, ਫਿਰ ਆਪਣੇ ਆਪ ਪਿੱਛੇ ਹੋ ਗਏ ਨਾ ਤੁਸੀਂ। ਹਾਂਜੀ, ਨੈਕਸਟ ਸਮ ਹੈ ਤੁਹਾਡਾ। ਇੱਕ ਡੱਬੇ ਵਿੱਚ ਇੱਕ ਡੱਬੇ ਵਿੱਚ ਸੱਤ ਸੌ ਪੈਂਹਠ ਬੰਟੇ ਹਨ। ਬੰਟੇ ਤਾਂ ਸਮਝਦੇ ਹੋ ਨਾ?
ਗੋਲੀਆਂ।
ਹਾਂ, ਗੋਲੀਆਂ ਹੀ ਨੇ ਉਹ। ਸੱਤ ਸੌ ਪੈਂਹਠ, ਸੱਤ ਸੌ ਪੈਂਹਠ ਬੰਟੇ ਹਨ।
ਸੱਤ ਸੌ ਜੀ।
ਸੱਤ ਸੌ ਪੈਂਹਠ, ਸੱਤ ਸੌ ਪੈਂਹਠ। ਲੁਕੋਇਆ ਕਰੋ ਆਪਦਾ ਆਪਦਾ ਆਨਸਰ। ਸੱਤ ਸੌ ਪੈਂਹਠ ਬੰਟੇ ਹਨ। ਉਹ ਉਹ ਉਹਨਾਂ ਵਿੱਚੋਂ ਪੰਜ ਸੌ ਸਤਾਹਠ ਬੰਟੇ ਕੱਢ ਲਏ ਗਏ।
ਆਠ ਕਿੰਨਾ ਹੁੰਦਾ ਜੀ?
ਪੰਜ ਸੌ ਸੜਸਠ, ਪੰਜ ਸੌ ਸਤਾਹਠ ਬੰਟੇ ਕੱਢ ਲਏ ਗਏ। ਦੱਸੋ ਡੱਬੇ ਵਿੱਚ ਕਿੰਨੇ ਬੰਟੇ ਬਚੇ? ਇੱਕ ਡੱਬੇ ਵਿੱਚ ਸੱਤ ਸੌ ਪੈਂਹਠ ਬੰਟੇ ਹਨ। ਇੱਕ ਡੱਬੇ ਵਿੱਚ ਸੱਤ ਸੌ ਪੈਂਹਠ, ਸੱਤ ਸੌ ਪੈਂਹਠ ਬੰਟੇ ਨੇ।
ਸਾਨੂੰ ਪਤਾ ਨਹੀਂ।
ਉਸ ਵਿੱਚੋਂ ਪੰਜ ਸੌ ਸਤਾਹਠ ਬੰਟੇ ਕੱਢ ਲਏ ਗਏ। ਤੁਹਾਡਾ ਸਵਾਲ ਦਾ ਜਵਾਬ ਤੁਸੀਂ ਇੱਕ ਵਾਰ ਰੀਚੈਕਿੰਗ ਜ਼ਰੂਰ ਕਰੋ ਬੇਟਾ, ਰੀਚੈਕਿੰਗ ਕਰ ਲਓ। ਮੈਂ ਪਹਿਲਾਂ ਕਹਿ ਰਹੀ ਹਾਂ, ਫੇਰ ਨਾ ਕਿਹੋ ਮੈਡਮ ਜੀ ਅਸੀਂ ਟਰਨ ਦੂਜੀ ਟੀਮ ਦੀ ਦੇਤੀ ਤੁਸੀਂ।
ਕਿਵੇਂ ਜੀ?
ਇਹਦਾ ਜਵਾਬ ਬੇਟਾ ਤੁਸੀਂ ਜਿਹੜਾ ਵੀ ਕਰਿਆ, ਚਾਹੇ ਜੋੜ ਘਟਾਓ ਗੁਣਾ ਭਾਗ, ਤੁਸੀਂ ਰੀਚੈਕਿੰਗ ਕਰ ਲਓ ਸਵਾਲ ਦਾ ਆਨਸਰ, ਦੁਬਾਰਾ ਚੈੱਕ ਕਰੋ ਵੀ ਸਾਡਾ ਸਵਾਲ ਦਾ ਜਵਾਬ ਠੀਕ ਹੈ।
ਇਹਨਾਂ ਦੀ ਟੀਮ ਦਾ ਹੱਥ ਖੜਾ ਸੀ ਪਹਿਲਾਂ। ਹਾਂਜੀ, ਅਰਸ਼ੀ।
ਇੱਕ ਸੌ ਅਠਾਰਾਂ ਜੀ। ਮੈਮ ਜੀ।
ਠੀਕ ਵੀ ਤਾਂ ਹੋ ਸਕਦਾ ਹੈ। ਹਾਂਜੀ, ਰਣਵੀਰ।
ਮੈਮ, ਦੋ ਸੌ ਅਠਾਰਾਂ।
ਅਸ਼ਮਨ।
ਇੱਕ ਸੌ ਅਠਾਨਵੇਂ ਜੀ। ਮੈਮ।
ਸੁਮਨ।
ਇੱਕ ਸੌ ਅਠਾਨਵੇਂ।
ਲਵਪ੍ਰੀਤ।
ਇੱਕ ਸੌ ਅੱਠ।
ਇੱਕ ਸੌ ਅਠਾਨਵੇਂ ਆਨਸਰ ਹੈ ਇਹਦਾ, ਇੱਕ ਸੌ ਅਠਾਨਵੇਂ, ਇੱਕ ਸੌ ਨੱਬੇ ਇਹ ਆਨਸਰ ਹੈ ਇਹਦਾ। ਗਲਤ ਕੱਢੀ ਜਾਂਦੇ ਹੋ ਤੁਸੀਂ। ਲਵਪ੍ਰੀਤ, ਤੇਰਾ ਵੀ ਗਲਤ ਸੀ। ਅਰਸ਼ੀ, ਤੇਰਾ ਵੀ ਗਲਤ ਸੀ। ਹੂੰ ਹਾਂ, ਕਿੰਨੇ ਬੱਚਿਆਂ ਦਾ ਇੱਕ ਸੌ ਅਠਾਨਵੇਂ ਸੀ? ਹੈਂਡਸ ਅਪ ਕਰਿਓ।
ਸਾਡਾ ਜੀ।
ਹਾਂ, ਕਮਲ, ਤੈਨੇ ਵੀ ਕੱਢ ਲਿਆ ਸੀ। ਆਕਾਸ਼, ਤੁਸੀਂ ਕਿਉਂ ਨਹੀਂ ਕੱਢ ਰਹੇ?
ਸਾਡਾ ਤਾਂ ਕੱਢ ਲਿਆ ਸੀ ਜੀ, ਕੱਢ ਲਿਆ ਸੀ ਜੀ।
ਕਿਉਂ ਨਹੀਂ ਕੱਢ ਰਹੇ? ਹੁਣ ਐਤਕੀ ਮੇਰੀ ਗੱਲ ਸੁਣੋ, ਜਦੋਂ ਮਨਜੋਤ ਹੋਰਾਂ ਦਾ ਹੱਥ ਖੜਾ ਹੋਊ ਤਾਂ ਮੈਂ ਇੱਕ ਪੁੱਛੂੰਗੀ ਕਮਲ ਤੋਂ, ਇੱਕ ਆਕਾਸ਼ ਤੋਂ, ਇੱਕ ਅਸ਼ਮਨ ਤੋਂ ਆਨਸਰ। ਪਹਿਲਾਂ ਪਹਿਲਾਂ ਇਹਨਾਂ ਤੋਂ ਪੁੱਛੂ। ਅਗਰ ਸੋਡੀ ਟੀਮ ਦਾ ਹੱਥ ਖੜਾ ਹੋਇਆ, ਬੁੱਟੇ ਦੀ ਟੀਮ ਦਾ, ਤਾਂ ਮੈਂ ਪਹਿਲਾਂ ਪੁੱਛੂੰਗੀ ਸੁਖਦੀਪ ਨੂੰ, ਇੱਕ ਜਸਪ੍ਰੀਤ ਨੂੰ, ਸੋਨੂੰ ਪੁੱਛੂੰਗੀ, ਦੋਨੋਂ ਨੂੰ ਪਹਿਲਾਂ। ਹਾਂਜੀ, ਨੈਕਸਟ ਕੁਐਸਚਨ ਦੇਖੋ। ਲਗਾਤਾ ਬੇਟਾ ਆਨਸਰ?
ਹਾਂਜੀ।
ਹਾਂਜੀ, ਥਰਡ ਕੁਐਸਚਨ ਦੇਖੋ। ਕਹਿੰਦੇ ਇੱਕ ਮੁਕਾਬਲੇ ਵਿੱਚ ਸੌ ਵਿਦਿਆਰਥੀਆਂ ਨੇ ਭਾਗ ਲਏ, ਸੌ ਵਿਦਿਆਰਥੀਆਂ ਨੇ ਰਜਿਸਟ੍ਰੇਸ਼ਨ ਫਾਰਮ ਭਰੇ ਹਨ। ਫਾਰਮ ਭਰੇ ਨੇ ਸੌ ਬੱਚਿਆਂ ਨੇ। ਇੱਕ ਕੰਪੀਟੀਸ਼ਨ ਸੀ, ਉਹਦੇ ਵਿੱਚ ਸੌ ਬੱਚਿਆਂ ਨੇ ਫਾਰਮ ਭਰੇ ਨੇ, ਪਰ ਮੁਕਾਬਲੇ ਵਿੱਚ ਅਠਵੰਜਾ ਵਿਦਿਆਰਥੀਆਂ ਨੇ ਭਾਗ ਲਿਆ, ਅਠਵੰਜਾ ਬੱਚਿਆਂ ਨੇ ਭਾਗ ਲਿਆ। ਤਾਂ ਤੁਸੀਂ ਦੱਸੋ ਕਿੰਨੇ ਬੱਚਿਆਂ ਨੇ ਭਾਗ ਨਹੀਂ ਲਿਆ? ਤੁਸੀਂ ਦੱਸੋ ਕਿ ਕਿੰਨੇ ਬੱਚਿਆਂ ਨੇ ਭਾਗ ਨਹੀਂ ਲਿਆ? ਸੌ ਬੱਚਿਆਂ ਨੇ ਫਾਰਮ ਭਰਿਆ। ਇੱਕ ਮਿੰਟ ਬੇਟਾ। ਸੌ ਬੱਚਿਆਂ ਨੇ ਫਾਰਮ ਫਿਲ ਕਰਿਆ, ਰਜਿਸਟ੍ਰੇਸ਼ਨ ਸੌ ਬੱਚਿਆਂ ਨੇ ਕਰੀ ਹੈ, ਪਰ ਉਹਦੇ ਵਿੱਚੋਂ ਅਠਵੰਜਾ ਬੱਚਿਆਂ ਨੇ ਹੀ ਉਹਦੇ ਵਿੱਚ ਭਾਗ ਲਿਆ। ਬਾਕੀ ਕਿੰਨੇ ਬੱਚੇ ਰਹਿ ਗਏ? ਬਾਕੀ ਕਿੰਨੇ ਬੱਚੇ ਰਹਿ ਗਏ?
ਅਠਵੰਜਾ।
ਤੁਸੀਂ ਨਹੀਂ ਦੱਸਣਾ ਉਹਨੂੰ? ਪੈਨਸਲ ਵੀ ਨਹੀਂ ਸ਼ਾਰਪ ਕਰੀ ਹੋਈ ਇਹਨੇ।
ਉਹਨੇ ਅਸੀਂ ਕਈ ਹੱਥ ਸਾਡਾ ਖੜਾ ਸੀ।
ਸੋਡੀ ਟੀਮ ਦੇ, ਹਾਂ ਮਨਜੋਤ, ਤੁਸੀਂ ਦੱਸੋ।
ਬਿਆਲੀ ਜੀ। ਹਾਂਜੀ ਮੈਮ।
ਹਾਂ।
ਦਸਤਾ ਜੀ, ਇੱਕ ਸੌ ਬਿਆਲੀ। ਹਾਂਜੀ, ਦਸਤਾ ਜੀ। ਬਿਆਲੀ।
ਕਿੰਨਾ?
ਬਾਹਠ ਜੀ। ਬਾਹਠ ਕਿੰਨੇ ਆ ਗਿਆ ਜੀ ਉਹਦਾ ਜੀ?
ਬਿਆਲੀ ਹੈ ਜੀ, ਇੱਕ ਸੌ ਬਿਆਲੀ। ਕਿਉਂਕਿ ਜੀ ਅਠਵੰਜਾ ਚ ਬਿਆਲੀ ਜੀ, ਅਠਵੰਜਾ ਚ ਦੋ ਜੋੜਾਂਗੇ ਜੀ, ਸੱਠ ਬਣ ਜੂਗਾ ਜੀ, ਚਾਲੀ ਪਿੱਛੇ ਹੋਰ ਲਾ ਦੋ ਜੀ।
ਬੂਟੇ, ਤੁਹਾਡਾ ਕਿੰਨਾ ਹੈ? ਮਣੀ? ਹਾਂ, ਇਹਦਾ ਆਨਸਰ ਕਿੰਨਾ ਆਊਗਾ? ਬਿਆਲੀ। ਹੈਗਾ ਤਾਂ ਟੋਟਲ ਸੌ ਫਾਰਮ ਸੀਗੇ, ਇੱਕ ਸੌ ਬਿਆਲੀ ਕਿਵੇਂ ਹੋ ਗਏ?
ਅਠਵੰਜਾ ਚ ਸੌ ਘਟਾਉਣਾ ਸੀ ਜੀ।
ਸੌ ਦੇ ਵਿੱਚੋਂ ਅਠਵੰਜਾ ਘਟਾਣੇ ਨੇ।
ਅਰੇ ਜੋੜ ਕਰਤਾ ਜੀ।
ਏਕਮ, ਸੌ ਫਾਰਮ ਨੇ ਬੇਟਾ, ਉਹਦੇ ਵਿੱਚੋਂ ਅਠਵੰਜਾ ਬੱਚਿਆਂ ਨੇ ਭਾਗ ਲਿਆ ਸੌ ਫਾਰਮ ਦੇ ਬੱਚਿਆਂ ਦੇ ਵਿੱਚੋਂ, ਤਾਂ ਬਾਕੀ ਬੱਚੇ ਨੇ ਜਿਹੜੇ ਉਹ ਘੱਟ ਹੀ ਹੋਣਗੇ ਨਾ, ਅਠਵੰਜਾ ਸੌ ਦੇ ਵਿੱਚੋਂ ਹੀ ਹੋਣਗੇ ਨਾ। ਇੱਕ ਸੌ ਬਿਆਲੀ ਕਿਵੇਂ ਆ ਸਕਦਾ ਇਹਦਾ ਆਨਸਰ?
ਬਿਆਲੀ ਜੀ ਕਰਕੇ ਜੀ ਐਨੇ ਜੀ, ਇੱਕ ਨੂੰ ਜੋੜਤਾ ਜੀ।
ਹਾਂ
ਇੱਥੇ ਜਮੇ ਜੀਰੋ ਨਹੀਂ ਲਾਈ ਜੀ।
ਹਾਂ, ਇਹਨੇ ਜੋੜਨਾ ਨਹੀਂ।
ਅਸੀਂ ਇੱਕ ਦੀ ਜੋੜਨਾ ਨਹੀਂ ਲੈ।
ਹੂੰ ਸਾਨੂੰ ਪਤਾ ਲੱਗ ਰਿਹਾ ਨਾ ਗਲਤੀ ਹੋ ਜਾਂਦੀ ਹੈ। ਹਾਂ ਹਾਂਜੀ, ਨੈਕਸਟ।
ਉਹ ਇੱਕ ਬੰਦਾ ਬਾਅਦ ਚ ਮੈਂ ਆ ਗਈ।
ਏਕਮ ਨੇ ਵੀ ਗਲਤੀ ਕਰੀ ਹੈ।
ਆਹੋ ਜੀ, ਫਿੱਕਾ ਜੀ, ਉਹ ਫਿੱਕਾ ਚੱਲ ਰਿਹਾ ਜੀ।
ਕੋਈ ਗੱਲ ਨਹੀਂ। ਹਾਂਜੀ, ਨੈਕਸਟ ਕੁਐਸਚਨ ਸੁਣੋ। ਇੱਕ ਪੈਕਟ ਵਿੱਚ ਨੱਬੇ ਟੌਫੀਆਂ ਹਨ। ਇੱਕ ਪੈਕਟ ਵਿੱਚ ਕਿੰਨੀਆਂ ਟੌਫੀਆਂ ਨੇ?
ਨੱਬੇ।
ਤਾਂ ਸੱਤ ਪੈਕਟਾਂ ਵਿੱਚ ਕਿੰਨੀਆਂ ਟੌਫੀਆਂ ਹੋਣਗੀਆਂ? ਇੱਕ ਪੈਕਟ ਵਿੱਚ ਨੱਬੇ ਟੌਫੀਆਂ ਹਨ, ਤਾਂ ਸੱਤ ਪੈਕਟਾਂ ਵਿੱਚ ਕਿੰਨੀਆਂ ਟੌਫੀਆਂ ਹੋਣਗੀਆਂ? ਦੇਖੋ, ਮੇਰੀ ਗੱਲ ਸੁਣੋ, ਜਵਾਬ ਨੂੰ ਆਪਦੇ ਜਵਾਬ ਦੀ ਰੀਚੈਕਿੰਗ ਜ਼ਰੂਰ ਕਰੋ। ਇੱਕ ਪੈਕਟ ਵਿੱਚ ਨੱਬੇ ਟੌਫੀਆਂ ਹਨ, ਸੱਤ ਪੈਕਟਾਂ ਵਿੱਚ ਕਿੰਨੀਆਂ?
ਨਹੀਂ, ਸਾਡਾ ਤਗੜਾ ਸੀ ਜੀ।
ਏਕਮ ਹੋਰਾਂ ਦਾ ਪਹਿਲਾਂ ਖੜਾ ਸੀ।
ਨਾ ਜੀ, ਸਾਡਾ ਸੀ ਜੀ। ਏਕਮ ਤਾਂ ਤੋਂ ਕਰਨ ਲੱਗ ਰਿਹਾ ਸੀ ਜੀ।
ਨਹੀਂ ਨਹੀਂ, ਏਕਮ ਦਾ ਸਭ ਤੋਂ ਪਹਿਲਾਂ ਖੜਾ ਸੀ, ਦੂਜੇ ਨੰਬਰ ਤੇ ਕਿਰਨ ਦਾ ਹੱਥ ਖੜਾ ਸੀ।
ਸਾਡਾ ਸੀ ਜੀ। ਹੈਂ, ਬਾਕੀ ਤੇ ਦੇਖਿਆ ਇਸ ਵਾਰ ਤੇ ਇਹ ਕੰਗਣੀ ਜੋ ਤੋਂ ਕਰਨ ਲੱਗ ਰਿਹਾ।
ਮੈਂ ਤਾਂ ਸਭ ਨੂੰ ਹੀ ਦੇਖ ਰਹੀ ਹਾਂ।
ਮੈਡਮ ਜੀ ਆਨਸਰ ਦੇਖ ਰਹੇ ਸੀ ਜੀ। ਆਨਸਰ
ਹਾਂਜੀ, ਸੁਮਨ।
ਛੇ ਸੌ ਤੀਹ। ਹੁਣ ਜੀ ਸਾਡੀ ਬਾਰੀ ਆ ਗਈ ਜੀ।
ਹਾਂਜੀ।
ਸੱਤ ਸੌ ਛਿਹੱਤਰ।
ਮਣੀ।
ਸੱਤ ਸੌ ਛਿਹੱਤਰ ਜੀ। ਛੇ ਸੌ ਤੀਹ ਹੈ ਜੀ। ਸੱਤ ਸੌ ਛਿਹੱਤਰ ਆ ਜੀ।
ਹਾਂਜੀ, ਕਿਰਨ।
ਛੇ ਸੌ ਛਿਹੱਤਰ ਜੀ। ਸੱਤ ਸੌ ਛਿਹੱਤਰ ਜੀ।
ਆ ਰਣਵੀਰ।
ਮੈਮ, ਛੇ ਸੌ ਛਿਹੱਤਰ।
ਛੇ ਸੌ ਛਿਹੱਤਰ। ਤੂੰ ਪਹਿਲਾਂ ਦੇਤਾ ਜਵਾਬ। ਹਾਂਜੀ, ਹਰਜੋਤ।
ਸੱਤ ਸੌ ਛਿਹੱਤਰ ਜੀ। ਸੱਤ ਸੌ ਛਿਹੱਤਰ ਆ ਜੀ। ਜੀ ਛੇ।
ਏਕਮ।
ਛੇ ਸੌ ਤੀਹ ਜੀ।
ਇਹਨਾਂ ਦੀ ਟੀਮ ਦਾ ਲਗਾ ਛੇ ਸੌ ਤੀਹ ਆਨਸਰ ਹੈ ਸੁਮਨ ਨੇ ਜਿਹੜਾ ਪਹਿਲਾਂ ਜਵਾਬ।
ਚੱਲ ਨਹੀਂ ਰਿਹਾ। ਮੈਡਮ ਜੀ, ਛੇ ਸੌ ਤੀਹ ਕਿਵੇਂ ਆਊਗਾ ਜੀ?
ਕੋਈ ਨਾ, ਇੰਨਾ ਗੁਣਾ ਕਰਿਆ ਕਿੰਨੇ ਨੂੰ ਕਿੰਨੇ ਨਾਲ?
ਛੇ ਸੌ ਤੀਹ ਨਿਕਲੇ ਜੀ।
ਨਹੀਂ, ਤੈਨੇ ਕੀ ਨੂੰ ਕਿਹਦੇ ਨਾਲ ਗੁਣਾ ਕਰਿਆ?
ਅੱਠ ਸੱਤ ਛਿਆਨਵੇਂ ਨੂੰ ਸੱਤ ਨਾਲ ਜੀ।
ਨੱਬੇ ਟੌਫੀਆਂ ਸੀ।
ਸਾਢੇ ਸੱਤ।
ਨਹੀਂ, ਨੱਬੇ ਨਾਲ ਗੁਣਾ ਕਰਤੀ ਜੀ।
ਨੱਬੇ ਟੌਫੀਆਂ ਸੀ, ਸੱਤ ਪੈਕਟ ਸੀ। ਫਿਰ ਧਿਆਨ ਨਾਲ ਨਹੀਂ ਸੁਣ ਰਹੇ ਨਾ,
ਮੈਨੇ
ਫਿਰ ਗਲਤੀ ਕਰ। ਪਤਾ ਇਹ ਕੁਛ ਗਲਤੀ ਕੀ ਹੁੰਦੀ ਹੈ, ਤੁਹਾਡੀ ਲਿਖਣ ਦੀ ਵੀ ਗਲਤੀ ਹੁੰਦੀ ਹੈ। ਜ਼ੀਰੋ ਨੂੰ ਅੱਠ ਲਿਖਤਾ ਹੋਊਗਾ ਜਾਂ ਅੱਠ ਨੂੰ ਜ਼ੀਰੋ ਮੰਨ ਲਿਆ ਹੋਊ, ਬਸ ਇਹ ਗਲਤੀ ਹੈ।
ਮੈਂ ਜ਼ੀਰੋ ਨਹੀਂ ਹੋ ਗਿਆ।
ਹਾਂ
ਤੁਹਾਡਾ ਭੁੱਲ ਗਿਆ ਸੀ, ਉੱਥੇ ਲਿਖ ਕੇ ਦੇਖ ਲਿਆ।
ਹਾਂ, ਨੱਬੇ ਨੂੰ ਸੱਤ ਨਾਲ ਗੁਣਾ ਕਰਨੀ ਸੀ।
ਮੈਡਮ, ਇਹ ਸੀ ਮੈਨੂੰ ਸੱਤ ਨਾਲ।
ਹਾਂ, ਇਹ ਤਾਂ ਫਿਰ ਤੁਹਾਡੀ ਗਲਤੀ ਹੈ ਨਾ। ਹਾਂਜੀ, ਇੱਕ ਪੈਨ ਦਾ ਮੁੱਲ ਦਸ ਰੁਪਏ ਹੈ। ਇੱਕ ਪੈਨ ਦਾ ਮੁੱਲ ਦਸ ਰੁਪਏ ਹੈ, ਪੰਦਰਾਂ ਪੈਨਾਂ ਦਾ ਮੁੱਲ ਕਿੰਨਾ ਹੋਵੇਗਾ?
ਮੈਡਮ, ਸਾਡਾ ਹੀ ਖੜਾ ਸੀ।
ਕਮਲ, ਇੱਕ ਪੈਨ ਦਾ ਮੁੱਲ ਦਸ ਰੁਪਏ ਹੈ, ਪੰਦਰਾਂ ਪੈਨਾਂ ਦਾ ਮੁੱਲ ਕਿੰਨਾ? ਸਿੱਧੀ ਹੋ। ਪੰਦਰਾਂ ਪੈਨਾਂ ਦਾ ਮੁੱਲ ਕਿੰਨਾ ਹੋਵੇਗਾ?
ਮੈਡਮ ਵੀ ਸਾਡਾ ਹੱਥ ਖੜਾ ਸੀ।
ਹਾਂ, ਕੋਈ ਨਾ ਕੋਈ ਕਰਨ ਤਾਂ ਦੇ- ਆਪਦੀ ਕਾਪੀ ਤੇ ਸੋਲਵ ਕਰਕੇ ਦੁਬਾਰਾ ਦੇਖ ਲਓ, ਗਲਤੀ ਨਾ ਹੋ ਜੇ। ਕਿਰਨ।
ਕਿੰਨੇ ਦਾ ਜੀ?
ਹੈ
ਮੈਡਮ ਜੀ, ਮੈਡਮ।
ਕੀ ਇਹਨੇ ਕੀ ਬੋਲੇ? ਕੀ?
ਤੀਹ ਜੀ।
ਇੱਕ ਪੈਨ ਦਾ ਮੁੱਲ ਦਸ ਰੁਪਏ ਹੈ।
ਮੈਡਮ ਜੀ,
ਨਹੀਂ, ਪਹਿਲਾਂ ਤਾਂ ਇੰਨੇ ਦੀ ਟੀਮ ਦਾ ਹੀ ਹੱਥ ਖੜਾ ਸੀ ਨਾ ਬੇਟਾ।
ਜੀ ਫਿਰ ਜੀ ਦੋ ਗਏ ਪੁੱਛਿਆ।
ਮੈਂ ਤੋਲ ਕਿੱਥੇ ਪੁੱਛਿਆ? ਮੈਂ ਤਾਂ ਇਹ ਪੁੱਛ ਰਹੀ ਸੀ ਵੀ ਕੀ ਬੋਲਿਆ ਕੀ ਹੈ।
ਮੈਡਮ ਜੀ, ਹੋਰ ਹੱਥ ਲਾਈ ਜਾਂਦੀ ਹੈ ਜੀ।
ਪਰ ਆਓ।
ਇੱਕ ਸਾਡਾ ਲਾਈ ਜੀ।
ਅਹ, ਮਨ ਅਹ, ਏਕਮ, ਤੁਸੀਂ ਇੱਕ ਤਾਂ ਬੈਠ ਜਾਓ, ਹੱਥ ਖੜਾ ਕਰੋ ਸਿਰਫ।
ਆਰੇ ਕੋਈ ਪੁੱਛਿਆ ਜੀ। ਮੈਮ, ਅਸੀਂ ਦੱਸੀਏ, ਸਾਨੂੰ ਪਤਾ ਜੀ। ਸਾਡੀ ਕਣੀ ਆ ਗਈ ਜੀ।
ਸਹਿਜ, ਤੁਹਾਡਾ ਕਿੰਨਾ ਆਨਸਰ ਹੈ?
ਹੁਣ ਸਾਡੇ ਕਣੀ ਆ ਗਈ ਜੀ। ਹੁਣ ਸਾਡੇ ਕਣੀ ਆ ਗਈ ਜੀ।
ਕਮਲ।
ਇੱਕ ਸੌ ਪੰਜਾਹ ਜੀ।
ਆਇਆ ਤੇਰਾ ਸੋਲਵ? ਦਿਖਾਈ, ਕੱਢ ਕੇ ਦੇ- ਦਿਖਾਈ ਤੇਰੀ ਕਾਪੀ, ਦੇਖੀ ਕਿੱਥੇ ਲਿਖਿਆ ਤੈਨੂੰ। ਅਰਸ਼ੀ, ਦੇਖੀ ਨਹੀਂ ਕਿੱਥੇ ਲਿਖਿਆ ਇੱਕ ਸੌ ਪੰਜਾਹ ਲਿਖਿਆ ਹੈ? ਇੱਕ ਸੌ ਪੰਜਾਹ ਹੈ। ਹਾਂਜੀ, ਕਿਰਨ ਹੋਰਾਂ ਦਾ ਲਗਾ ਦੇ ਇੱਕ ਨੰਬਰ।
ਮੈਡਮ ਆਪ ਤਾਂ ਪੁੱਛਿਆ ਜੀ, ਛੇ ਹੀ ਪੁੱਛਿਆ ਜੀ, ਛੇ ਹੀ ਪੁੱਛਿਆ ਜੀ।
ਹਾਂਜੀ, ਨੈਕਸਟ ਪ੍ਰਸ਼ਨ।
ਪੁੱਛ ਖੜਾ ਜੀ।
ਇਹਦਾ ਆਨਸਰ ਸੀ ਦਸ ਨੂੰ ਇਹ ਪੰਜ- ਉਹਦੇ ਨਾਲ ਗੁਣਾ ਕਰ ਦੇਣੀ ਸੀ ਪੰਦਰਾਂ ਨਾਲ।
ਪਹਿਲਾਂ ਹੀ ਦਸ ਤੋਂ ਜੀ ਦਸ ਨਾ ਕੀਤਾ ਜੀ, ਉਹਦਾ ਹੀ ਸੌ ਆ ਗਿਆ ਜੀ। ਉਸਨੇ ਪੰਜ ਬੋਲਤਾ ਜੀ, ਪੰਜਾਹ ਆ ਗਿਆ ਜੀ।
ਸਿੱਧਾ ਪੰਦਰਾਂ ਨੂੰ ਵੀ ਦਸ ਨਾਲ ਕਰ ਸਕਦੇ ਸੀ। ਹਾਂਜੀ, ਨੈਕਸਟ ਪ੍ਰਸ਼ਨ ਸੁਣੋ। ਇੱਕ ਕਮਰੇ ਵਿੱਚ ਇੱਕ ਕਮਰੇ ਵਿੱਚ ਸੱਠ ਕੁਰਸੀਆਂ ਹਨ। ਦੇਖਦੇ ਹਾਂ ਕੌਣ ਜਵਾਬ ਦਿੰਦਾ। ਜਸਪ੍ਰੀਤ, ਤੂੰ ਨਹੀਂ ਜਵਾਬ ਦੇ ਰਹੀ। ਇੱਕ ਕਮਰੇ ਵਿੱਚ ਸੱਠ ਕੁਰਸੀਆਂ ਨੇ। ਹਾਂ, ਤਾਂ ਅਜਿਹੇ ਬਾਰਾਂ ਕਮਰਿਆਂ ਵਿੱਚ ਕਿੰਨੀਆਂ ਕੁਰਸੀਆਂ ਹੋਣਗੀਆਂ? ਇੱਕ ਕਮਰੇ ਵਿੱਚ ਜੇ ਸੱਠ ਲਗਾਈਏ ਤਾਂ ਫਿਰ ਬਾਰਾਂ ਕਮਰਿਆਂ ਦੇ ਵਿੱਚ ਕਿੰਨੀਆਂ ਕੁਰਸੀਆਂ ਹੋਣਗੀਆਂ?
ਇਹਦਾ ਦੇਖ ਲਿਆ, ਆਪ ਹੀ ਕਰੇ ਦੇਖਾਂ।
ਹਾਂ, ਤਗੜਾ ਜੀ।
ਕਿਹੜਾ ਕਰੇ ਬੇਟਾ? ਬੈਠੋ।
ਅਸੀਂ ਰੱਖਿਆ ਜੀ।
ਇੱਕ ਕਮਰੇ ਵਿੱਚ
ਸਾਡਾ ਹੱਥ ਖੜਾ ਸੀ ਜੀ।
ਹਾਂ, ਖੜਾ ਤੇ ਕੋਈ ਨਾ ਬੇਟਾ, ਇੱਕ ਮਿੰਟ, ਬਾਕੀਆਂ ਨੂੰ ਸੋਲਵ ਤਾਂ ਕਰ ਲੈਣ ਦੋ। ਇੱਕ ਕਮਰੇ ਵਿੱਚ ਸੱਠ ਕੁਰਸੀਆਂ ਨੇ, ਤਾਂ ਅਜਿਹੇ ਬਾਰਾਂ ਕਮਰਿਆਂ ਵਿੱਚ ਕਿੰਨੀਆਂ ਕੁਰਸੀਆਂ ਹੋਣਗੀਆਂ? ਹਾਂਜੀ, ਇਹਦਾ ਜਵਾਬ ਦਊਗੇ ਹਨੀ।
ਇੱਕ ਸੌ ਵੀਹ। ਮੈਂ ਸਾਡੇ ਜੀ ਗੱਲ ਜੀ ਸਾਡੇ ਘਰ ਦੀਪਕ ਪੁੱਛ ਲਓ ਜੀ।
ਅ, ਜਸਪ੍ਰੀਤ।
ਸੱਤ ਸੌ ਵੀਹ। ਹਾਂਜੀ।
ਤੈਨੇ ਆਪੇ ਕੱਢੇ ਸੀ, ਇਹਨੇ ਦੱਸੇ ਸੀ?
ਆਪ ਹੀ ਕੱਢਿਆ ਜੀ।
ਗੁਣਾ ਕਰੀਏ ਨਾ, ਇੱਕ ਕਮਰੇ ਵਿੱਚ ਜਦੋਂ ਸੱਠ ਕੁਰਸੀਆਂ, ਸੱਤ ਸੌ ਵੀਹ ਕੱਢੇ, ਫਿਰ ਤੂੰ ਜਲਦੀ ਤਾਂ ਨਹੀਂ ਕੱਢਦੀ ਨਾ ਬੇਟਾ? ਜਦੋਂ ਤੁਸੀਂ ਸਵਾਲ ਦਾ ਜਵਾਬ ਜਲਦੀ ਨਹੀਂ ਕੱਢਦੇ ਤਾਂ ਫਿਰ ਉਹਦਾ ਫਾਇਦਾ ਵੀ ਕੀ ਹੈ?
ਸੱਤ ਸੌ ਵੀਹ ਮੈਡਮ ਜੀ, ਹੋ ਗਏ ਨੇ ਪੂਰੀ ਬੁੱਧੀ ਲੈਣੀ ਜੀ, ਪੂਰੇ ਹੋ ਗਏ।
ਹੂੰ? ਹਾਂਜੀ, ਕਿੰਨਾ ਆਇਆ ਟੋਟਲ?
ਸੱਤ ਸੌ।
ਹਾਂ ਹਾਂਜੀ, ਦੇਖੋ ਕਿਹੜੀ ਟੀਮ ਜਿੱਤੀ ਅੱਜ। ਹਾਂ, ਔਰ ਇਹ ਹਾਂ, ਇਹਦਾ ਮਤਲਬ ਕੀ ਹੈ ਕਿ ਤੁਸੀਂ ਸਵਾਲਾਂ ਦਾ ਜਵਾਬ ਹੈ ਜਿਹੜਾ ਬੇਟਾ ਜਲਦੀ ਨਹੀਂ ਦਿੰਦੇ। ਤੁਹਾਨੂੰ ਆ ਤਾਂ ਜਾਂਦਾ ਸਵਾਲ ਦਾ ਜਵਾਬ, ਪਰ ਅਗਰ ਤੁਸੀਂ ਉਹ ਸਵਾਲ ਦਾ ਜਵਾਬ ਕੱਢਣ 'ਚ ਲੇਟ ਹੋ ਗਏ ਨਾ, ਤਾਂ ਫਿਰ ਤੁਹਾਡੀ ਬਾਰੀ ਚਲੀ ਜਾਂਦੀ ਹੈ। ਇਹ ਵੀ ਤਾਂ ਧਿਆਨ ਰੱਖੋ।
ਕੱਢ ਕੇ ਤਾਂ ਇਹਨੇ ਸੱਤ ਸੌ ਵੀਹ ਆ ਜੀ, ਬੋਲਦਾ ਇਹਨੇ ਇੱਕ ਸੌ ਵੀਹ।
ਫਿਰ ਇਹ ਕੀ ਹੈ? ਇਹ ਪਤਾ ਕੀ ਗਲਤੀ ਕਰੀ ਇਹਨੇ? ਇਹਨੇ ਸੱਤ ਸੱਤ ਨੂੰ ਨਾ ਲਾਈਨ ਦੇ ਵਿੱਚ ਚਲਾ ਗਿਆ ਇਹਦਾ।
ਇੱਕ ਲੱਗਾ ਜੀ।
ਉਹ ਇੱਕ ਬਣ ਗਿਆ ਇਹਦਾ। ਇੱਥੇ ਤੁਹਾਡੀ ਲਿਖਣ ਦੀ ਗਲਤੀ ਹੈ। ਫਿਰ ਕੀ ਹੈ, ਭੁੱਲ ਗਏ ਤਾਂ ਕੀ ਹੈ, ਫਿਰ ਤੁਹਾਡੇ ਨੰਬਰ ਕੱਟੇ ਜਾਂਦੇ ਨੇ।
ਇਹਨੇ ਦੋ ਦੇ ਥੱਲੇ ਛੇ ਲਾਤਾ ਜੀ।